ਜਦੋਂ ਸਾਡੀ ਪੱਗ ਦੀ ਨਹੀਂ ਗੱਲ ਹੋ ਰਹੀ, ਸਾਡੀ ਹੋਂਦ ਦੀ ਨਹੀਂ ਹੋ ਰਹੀ, ਸਾਡੀ ਜਵਾਨੀ ਦੀ ਨਹੀਂ ਹੋ ਰਹੀ, ਸਾਡੇ ਮੁੰਡਿਆਂ ਤੇ NSA ਲਾ ਕੇ ਡਿਬਰੂਗੜ੍ਹ ਛੱਡਿਆ ਜਾ ਰਿਹਾ। ਅਸੀਂ ਕੱਲੀ ਲਾਈਟ ਕੀ ਕਰਨੀ ਆ? ਸਾਡਾ ਚੰਡੀਗੜ੍ਹ ਸਾਤੋਂ ਖੋਇਆ ਜਾ ਰਿਹਾ, ਸਾਡੇ ਪਾਣੀਆਂ ਦੀ ਲੁੱਟ ਹੋ ਰਹੀ ਹੈ ਸ਼ਰੇਆਮ। ਅਸੀਂ ਕੱਲੇ ਲਾਈਟ ਨੂੰ ਕੀ ਕਰਾਂਗੇ? ਚੌਂਕੀਦਾਰ ਦਾ ਅਹੁਦਾ ਨਹੀਂ ਛੱਡਦਾ ਬੰਦਾ, ਚੌਂਕੀਦਾਰ ਦੇ ਅਹੁਦੇ ਤੇ ਬਹਿ ਜੇ। IPS DIG rank ਨੂੰ ਠੁੱਡਾ ਮਾਰਨਾ ਕੋਈ ਛੋਟੀ ਮੋਟੀ ਗੱਲ ਹੈ?
ਵੀ ਭਗਵੰਤ ਸਿੰਘ ਮਾਨ ਦੀ ਜਿਹੜੀ ਪਾਰਟੀ ਹੈ, ਉਹ ਝੂਠਾਂ ਦਾ ਪੁਲੰਦਾ ਹੈ ਬਿਲਕੁਲ।
ਇਹ ਵੀ ਕਿਹਾ ਜਾਂਦਾ ਕਿ ਸਿਮਰਨਜੀਤ ਸਿੰਘ ਮਾਨ ਸਿਆਣੇ ਹੋ ਗਏ ਜੀ, ਬਿਆਨ ਵੀ ਇੱਧਰ ਉੱਧਰ ਕਰ ਦਿੰਦੇ ਨੇ, ਕਈ ਵਾਰੀ ਗੱਲਬਾਤ ਹੀ ਕਹਿ ਦਿੰਦੇ ਨੇ ਵੀ ਹੁਣ ਰਾਜਨੀਤੀ ਦੇ ਯੋਗ ਨਹੀਂ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ।
ਸਾਡੀ ਜਿੱਤ ਕਲੀਅਰ ਹੈ, 100% ਹੈ। ਸਾਡਾ ਮੁਕਾਬਲਾ ਕਿਹਦੇ ਨਾਲ ਹੈ? ਸ਼ੇਰ ਦਾ ਕਦੇ ਗਿੱਦੜਾਂ ਨਾਲ ਮੁਕਾਬਲਾ ਹੋਇਆ?
ਦੂਜੇ ਨੰਬਰ ਤੇ ਆਉਣੀ ਹੈ ਕਿਸੇ ਨੇ ਜੀ, ਦੂਜੇ ਤੇ ਵੀ ਆਊ, ਤੀਜੇ ਤੇ ਵੀ ਆਊ।
ਦੇਖੋ ਜੀ, ਕਿਹੜਾ ਆਉਂਦਾ ਸਾਨੂੰ ਵੀ ਪਤਾ, ਪਰ ਅਸੀਂ ਆਮ ਆਦਮੀ ਪਾਰਟੀ ਨੂੰ ਕਹਿੰਦੇ ਹਾਂ ਬਿਲਕੁਲ ਜ਼ੀਰੋ ਤੇ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਸੰਗਰੂਰ 'ਚ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਰੋਡ ਸ਼ੋਅ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ। ਰੋਡ ਸ਼ੋਅ ਦੌਰਾਨ ਜਿਹੜੇ ਵੱਡੀ ਗਿਣਤੀ 'ਚ ਆਗੂ ਨੇ, ਉਹਨਾਂ ਦੇ ਵਰਕਰ ਨੇ, ਅਹੁਦੇਦਾਰ ਨੇ, ਪਹੁੰਚ ਰਹੇ ਨੇ। ਜਿਹੜੇ ਵੋਟਰ ਨੇ, ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਦੇ ਨਾਲ ਆ। ਗੱਲਬਾਤ ਵੀ ਕਰਾਂਗੇ, ਕਿਉਂ ਨਾਲ ਨੇ ਸਿਮਰਨਜੀਤ ਸਿੰਘ ਮਾਨ, ਕਿਉਂ ਵਧੀਆ ਲੱਗਦੇ ਨੇ ਉਹਨਾਂ ਨੂੰ। ਮੌਜੂਦ ਨੇ ਸਾਡੇ ਨਾਲ। ਹਾਂਜੀ, ਕੀ ਨਾਮ ਆ ਜੀ ਆਪਣਾ?
ਭੁਪਿੰਦਰ ਸਿੰਘ ਜੀ।
ਭੁਪਿੰਦਰ ਸਿੰਘ ਜੀ, ਕਿਹੜੀ ਜਗ੍ਹਾ ਤੋਂ, ਕਿੱਥੋਂ?
ਅਸੀਂ ਪਿੰਡ ਕੜਿਆਲ, ਜ਼ਿਲ੍ਹਾ ਸੰਗਰੂਰ ਜੀ।
ਠੀਕ ਹੈ ਜੀ। ਕਿਵੇਂ ਲੱਗਦੀ ਹੈ ਫਿਰ ਹਵਾ ਸਿਮਰਨਜੀਤ ਸਿੰਘ ਮਾਨ ਦੀ? ਵੇਟ ਹੋ ਰਹੀ ਹੈ ਰੋਡ ਸ਼ੋਅ ਦੀ, ਤੇ ਕਿਵੇਂ ਲੱਗਦੀ ਹੈ ਹਵਾ ਸੰਗਰੂਰ ਦੀ?
ਦੇਖੋ ਜੀ, ਇੱਕ ਸੱਚਾ ਸੁੱਚਾ ਇਨਸਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ। ਉਹਨਾਂ ਦਾ ਰੋਡ ਸ਼ੋਅ ਹੈ ਜਿਹੜਾ ਬਰਨਾਲੇ ਤੋਂ ਚੱਲ ਕੇ ਮਹਿਲਾਂ ਤੋਂ ਵਾਇਆ ਦਿੜ੍ਹਬਾ ਜਾਣਾ, ਜੋ ਕਿ ਬਹੁਤ ਜਿਹੜੀ ਨੌਜਵਾਨ ਪੀੜ੍ਹੀ ਹੈ ਉਹਦੇ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ। ਤੇ ਐਤਕੀ ਜਿਹੜਾ ਨੌਜਵਾਨ ਪੀੜ੍ਹੀ ਹੈ ਨਾ, ਉਹਦਾ ਇੰਨਾ ਕੁ ਉਤਸ਼ਾਹ ਹੈ ਕਿ ਉਹ ਕਹਿੰਦੇ ਵੀ ਬਹੁਤ ਵੱਡੀ ਲੀਡ ਨਾਲ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੂੰ ਜਿਤਾ ਕੇ ਤੇ ਦਿੱਲੀ ਪਾਰਲੀਮੈਂਟ 'ਚ ਭੇਜਾਂਗੇ।
ਤੁਹਾਡੇ ਏਰੀਏ ਦੇ ਵੱਡੇ ਵੱਡੇ ਪਿੰਡ ਨੇ, ਜਿਵੇਂ ਤੁਹਾਡਾ ਵੀ ਪਿੰਡ ਦੀ ਵੋਟ ਕਿੰਨੀ ਕੁ ਆ ਜੀ ਤੁਹਾਡੇ ਪਿੰਡ?
ਸਾਡੇ ਪਿੰਡ ਦੀ ਵੋਟ 2500 ਤੋਂ ਅੱਪ ਹੈ ਜੀ। ਹਾਂਜੀ।
ਬਾਕੀ ਕਿਵੇਂ ਲੱਗਦੀ ਹੈ ਵੇਵ ਇੱਧਰਲੇ ਪਿੰਡਾਂ ਦੀ, ਵੇਵ ਸਿਮਰਨਜੀਤ ਸਿੰਘ ਮਾਨ ਦੀ ਅੱਪ?
ਨਹੀਂ ਜੀ, ਬਿਲਕੁਲ ਅੱਪ ਹੈ ਜੀ, ਬਿਲਕੁਲ ਅੱਪ ਹੈ ਜੀ, ਕੋਈ ਸ਼ੱਕ ਨਹੀਂ। ਜੋ ਤੁਹਾਨੂੰ ਅੱਗੇ ਵੀ ਅਸੀਂ ਦੱਸਿਆ ਵੀ ਜੋ ਨੌਜਵਾਨ ਬੱਚੇ ਨੇ, ਉਹਨਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਹੈ ਜੋ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ 'ਚ ਉਹਨਾਂ ਨੂੰ ਜਿਤਾ ਕੇ ਦਿੱਲੀ ਪਾਰਲੀਮੈਂਟ 'ਚ ਭੇਜਣ ਵਾਸਤੇ ਨੌਜਵਾਨ ਬੱਚਿਆਂ, ਦੇਖੋ ਤੁਸੀਂ ਆਹ ਸਾਰਾ ਜਿੰਨਾ ਵੀ ਨੌਜਵਾਨ ਖਲੋਤਾ ਸਾਰਾ।
ਬਿਲਕੁਲ। ਪਰ ਇੱਕ ਗੱਲ ਇਹ ਕਹੀ ਜਾਂਦੀ ਹੁੰਦੀ ਸੀ ਕਿ ਨੌਜਵਾਨ ਇਹ ਸਾਰੇ ਜਿਹੜੇ ਇੱਥੇ ਖੜੇ ਨੇ, ਇਹ ਆਮ ਆਦਮੀ ਪਾਰਟੀ ਨਾਲ ਹੁੰਦੇ ਸੀ, ਵੀ ਵਿਧਾਨ ਸਭਾ 2022 ਚ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਜਿਤਾਈ ਆ, ਕਿਵੇਂ ਲੱਗਦਾ ਤੁਹਾਨੂੰ?
ਨਹੀਂ ਜੀ ਨਹੀਂ, ਉਹ ਪਹਿਲਾਂ ਕੁਝ ਲੋਕਾਂ ਨੇ ਨਾ ਇਹ ਸੀ, ਲੋਕਾਂ ਨੂੰ, ਪਬਲਿਕ ਨੂੰ ਸੀ ਜਿਹੜੀ ਬਦਲਾਅ ਚਾਹੁੰਦੀ ਸੀ, ਪਰ ਉਹ ਬਦਲਾਅ ਵੀ ਜਿਹੜਾ ਸੀ ਉਹ ਆਮ ਪਬਲਿਕ ਨੂੰ ਭਾਰੂ ਪੈ ਗਿਆ। ਕੀ ਬਦਲਾਅ? ਕੁਝ ਵੀ ਨਹੀਂ ਕੀਤਾ।
ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੁਝ ਵੀ ਨਹੀਂ ਕੀਤਾ, ਜੋ ਕੀਤਾ ਝੂਠ ਦਾ ਪਲੰਦਾ ਕੀਤਾ। ਇਹੀ ਇੱਕ ਸੱਚਾ ਸੁੱਚਾ ਇਨਸਾਨ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ, ਜੋ ਪਿੱਛੇ ਜਿੱਤੇ, ਜਿੰਨਾ ਕੁ ਜਿੱਤੇ ਉਹਨਾਂ ਨੇ ਹਰ ਇੱਕ ਹਲਕੇ 'ਚ ਜਾ ਕੇ ਆਪਣੇ ਜਿਹੜੀ ਸੰਗਤ ਹੈ ਉਹਨਾਂ ਸੰਗਤ ਦਰਸ਼ਨ ਕੀਤੇ ਤੇ ਲੋਕਾਂ ਦੀਆਂ ਜਿਹਨੇ ਮੁਸ਼ਕਲਾਂ ਸੁਣੀਆਂ।
ਬਿਲਕੁਲ, ਤੁਹਾਨੂੰ ਸਿਮਰਨਜੀਤ ਸਿੰਘ ਮਾਨ ਕਿਉਂ ਵਧੀਆ ਲੱਗਦੇ ਨੇ? ਕਿਹੜੀ ਗੱਲ ਵਧੀਆ ਲੱਗਦੀ ਹੈ ਉਹਨਾਂ ਦੀ, ਜਿਵੇਂ ਤੁਸੀਂ ਨਾਲ ਜੁੜੇ ਹੋਏ ਹੋ?
ਅਜੇ ਸਿਮਰਨਜੀਤ ਸਿੰਘ ਮਾਨ ਵੇਖੋ ਜੀ, ਸੱਚੇ ਸੁੱਚੇ ਇਨਸਾਨ ਨੇ, ਬਿਲਕੁਲ ਸੱਚਾਈ ਤੇ ਪਹਿਰਾ ਦਿੰਦੇ ਨੇ। ਜੋ ਇਹ ਕੋਈ ਝੂਠ ਦਾ ਬੁਲੰਦ ਕਰ ਦਿੰਦੇ ਨੇ ਵੀ ਅਸੀਂ ਆਹ ਕਰ ਦਾਂਗੇ, ਆਹ ਕਰ ਦਾਂਗੇ, ਉਹ ਬਿਲਕੁਲ ਨਹੀਂ ਹੈ। ਜੋ ਗੱਲ ਕਹਿਣਗੇ ਬਿਲਕੁਲ ਆਪਣੇ ਦਮ ਤੇ ਸੱਚੀ ਗੱਲ ਕਰਨਗੇ।
ਠੀਕ ਹੈ, ਇਹ ਵੀ ਕਿਹਾ ਜਾਂਦਾ ਕਿ ਸਿਮਰਨਜੀਤ ਸਿੰਘ ਮਾਨ ਸਿਆਣੇ ਹੋ ਗਏ ਜੀ, ਬਿਆਨ ਵੀ ਇੱਧਰ ਉੱਧਰ ਕਰ ਦਿੰਦੇ, ਕਈ ਵਾਰੀ ਗੱਲਬਾਤ ਹੀ ਕਹਿ ਦਿੰਦੇ ਵੀ ਹੁਣ ਰਾਜਨੀਤੀ ਦੇ ਯੋਗ ਨਹੀਂ, ਵਿਰੋਧੀ ਪਾਰਟੀਆਂ ਕਹਿ ਰਹੀਆਂ ਨੇ ਇਹ।
ਨਹੀਂ ਜੀ, ਵਿਰੋਧੀ ਪਾਰਟੀ ਨੇ ਤਾਂ ਕਹਿਣਾ ਹੀ ਕਹਿਣਾ, ਕਿਉਂ ਨਹੀਂ ਹੈਗੇ ਸੱਚੇ? ਇੱਕ ਐਡੇ ਅਹੁਦੇ ਤੋਂ ਬੰਦਾ ਇਨਸਾਨ ਛੱਡ ਕੇ ਇਸ ਬੱਚਾ ਉਹ ਬਿਲਕੁਲ ਸਿਆਣਾ ਹੋ ਕੇ ਉਹ ਇਹ ਦੂਜੀਆਂ ਗੱਲਾਂ ਕਰੇਗਾ? ਬਿਲਕੁਲ ਨਹੀਂ ਕਰੇਗਾ। ਵਿਰੋਧੀ ਪਾਰਟੀ ਨੂੰ ਮੌਕਾ ਮਿਲਦਾ। IPS ਸਾਹਿਬ ਦੇ ਨੌਕਰੀ ਛੱਡ ਕੇ ਇੱਧਰ ਲੱਗੇ ਨੇ, ਬਿਲਕੁਲ ਸੱਚੇ ਸੁੱਚੇ ਨੇ ਤੇ ਸਾਨੂੰ ਪੂਰੀ ਉਮੀਦ ਹੈ ਕਿ ਸਾਡੇ ਇਲਾਕੇ ਦਾ ਬਹੁਤ ਜ਼ਿਆਦਾ ਸੁਧਾਰ ਕਰਨਗੇ।
ਬਾਕੀ ਕੀ ਲੱਗਦਾ ਤੁਹਾਨੂੰ, ਸੁਖਪਾਲ ਸਿੰਘ ਖਹਿਰਾ ਆਏ ਨੇ ਕਿ ਕੱਦਾਵਰ ਲੀਡਰ ਨੇ, ਵੱਡੇ ਲੀਡਰ ਨੇ ਜੀ, ਉਹ ਇੱਥੇ ਪਹੁੰਚੇ ਨੇ ਕਾਂਗਰਸ ਪਾਰਟੀ ਵੱਲੋਂ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ ਜੀ, ਕੋਈ ਇਹਨਾਂ ਦੇ ਮੁਕਾਬਲੇ ਨਹੀਂ, ਮੁਕਾਬਲੇ 'ਚ ਬਿਲਕੁਲ ਮੁਕਾਬਲੇ 'ਚ ਨਹੀਂ ਹੈਗੇ। ਉਹਨਾਂ ਦੀ ਜਿਹੜੀ ਆ ਉਹ ਆਪਣੇ ਹਿਸਾਬ ਨਾਲ ਜਿਵੇਂ ਮਰਜ਼ੀ, ਹਰ ਇੱਕ ਨੂੰ ਹੱਕ ਹੈ ਇੱਥੇ ਖਲੋਣ ਦਾ, ਪਰ ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਹੱਕ ਦੇ ਵਿੱਚ ਬਿਲਕੁਲ ਉਹਨਾਂ ਦੇ ਬਰਾਬਰ ਵੀ ਨਹੀਂ ਖੜਨ ਦੇ ਹੈਗੇ ਬਿਲਕੁਲ।
ਤੇ ਮੀਤ ਹੇਰ ਨੂੰ ਕਿਵੇਂ ਦੇਖਦੇ ਹੋ, ਮੁਕਾਬਲੇ 'ਚ ਉਹ ਹੈਗੇ ਨੇ ਫਿਰ?
ਬਿਲਕੁਲ ਨਹੀਂ ਹੈ, ਬਿਲਕੁਲ ਨਹੀਂ ਜੀ। ਅਸੀਂ ਮੀਤ ਹੇਰ ਨੂੰ ਅਸੀਂ ਪਹਿਲਾਂ ਕਹਿ ਕੇ ਆਏ ਵੀ ਭਗਵੰਤ ਸਿੰਘ ਮਾਨ ਦੀ ਜਿਹੜੀ ਪਾਰਟੀ ਹੈ ਉਹ ਝੂਠਾਂ ਦਾ ਪਲੰਦਾ ਹੈ ਬਿਲਕੁਲ। ਇੱਕ ਇਹੀ ਸੱਚਾ ਇਨਸਾਨ ਹੈ ਤੇ ਜੋ ਕਰਨ ਕਹਿਣਾ ਉਹ ਕਰਕੇ ਦਿਖਾਣਾ ਇਹਨਾਂ, ਜੋ ਪਿੱਛੇ ਵੀ ਇਹਨਾਂ 2-3 ਮਹੀਨੇ ਜੋ ਸੇਵਾ ਮਿਲੇ ਦੇਖੋ ਕਰਕੇ ਦਿਖਾਇਆ।
ਤੁਹਾਡੇ ਏਰੀਏ 'ਚ ਫਿਰ ਮੁਕਾਬਲਾ ਕਿਸ ਪਾਰਟੀ ਨਾਲ ਲੱਗਦਾ ਵੀ ਦੂਜੇ ਨੰਬਰ ਤੇ ਕਿਹੜੀ ਆ ਸਕਦੀ?
ਦੂਜੇ ਨੰਬਰ ਤੇ ਅਸੀਂ ਤਾਂ ਇਹਨਾਂ ਨੂੰ ਕਹਿੰਦੇ ਆ ਵੀ ਇਹ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਜਾਣਗੇ।
ਪਰ ਦੂਜੇ ਨੰਬਰ ਤੇ ਆਉਣੀ ਆ ਕਿਸੇ ਨੇ ਜੀ, ਦੂਜੇ ਤੇ ਵੀ ਆਊ, ਤੀਜੇ ਤੇ ਵੀ ਆਊ।
ਦੇਖੋ ਜੀ ਕਿਹੜਾ ਆਉਂਦਾ ਸਾਨੂੰ ਵੀ ਪਤਾ, ਪਰ ਅਸੀਂ ਆਮ ਆਦਮੀ ਪਾਰਟੀ ਨੂੰ ਕਹਿੰਦੇ ਆ ਬਿਲਕੁਲ ਜ਼ੀਰੋ ਤੇ ਆਏਗੀ। ਹਾਂਜੀ।
ਬਾਈ ਜੀ, ਜੁੜੇ ਹੋਏ ਹੋ ਮਾਨ ਸਾਹਿਬ ਨਾਲ, ਵੋਟ ਪਾਉਣੀ ਆ, ਸਪੋਰਟ ਵੀ ਕਰ ਰਹੇ ਹੋ?
ਹਾਂਜੀ, ਦਿਲੋਂ ਜੁੜੇ ਹੋਏ ਆ ਜੀ। ਮਾਨ ਸਾਹਿਬ ਨੂੰ ਐਤਕਾਂ ਬਹੁਤ ਵੱਡੀ ਲੀਡ ਤੇ ਜਿਤਾਉਣਾ ਜੀ ਅਸੀਂ ਨੇ। ਜਿਹੜਾ ਸਾਡੇ ਸੰਗਰੂਰ ਜ਼ਿਲ੍ਹੇ ਤੇ ਪਿਛੜੇਪਨ ਦਾ ਦਾਗ ਲੱਗਿਆ ਹੈ, ਉਹ ਉਤਾਰਨਾ ਹੈ ਮਾਨ ਸਾਹਿਬ ਨੇ।
ਠੀਕ ਹੈ।
ਹਾਂਜੀ।
ਜਿਮਨੀ ਚੋਣ 'ਚ ਵੀ ਜਿਤਾਇਆ ਫਿਰ ਮਾਨ ਸਾਹਿਬ ਨੂੰ ਤੁਸੀਂ ਪਹਿਲਾਂ?
ਹਾਂਜੀ ਹਾਂ, ਡਟ ਕੇ ਜੀ। ਉਦੋਂ 3 ਮਹੀਨਿਆਂ ਬਾਅਦ ਰਾਜਧਾਨੀ ਚੈੱਕ ਕੀਤੀ ਸੀ ਅਸੀਂ ਨੇ ਆਮ ਆਦਮੀ ਪਾਰਟੀ ਦੀ। ਹਾਂਜੀ।
ਅੱਛਾ, ਪਹਿਲਾਂ ਇਹ ਵੀ ਕਿਹਾ ਜਾਂਦਾ ਵੀ ਤੁਸੀਂ ਨੌਜਵਾਨ ਤੇ ਜਿਹੜੇ ਉਦੋਂ ਸੀਐਮ ਭਗਵੰਤ ਮਾਨ ਨੂੰ ਸੀਐਮ ਤੁਸੀਂ ਬਣਾਇਆ ਵੋਟਾਂ ਪਾ ਕੇ, ਉਦੋਂ ਵੇਵ ਹੈਗੀ ਸੀ ਤੁਹਾਡੀ?
ਨਹੀਂ ਸਰ, ਉਦੋਂ ਮੌਕਾ ਦੇਤਾ ਸੀ ਪੰਜਾਬ ਦੇ ਲੋਕਾਂ ਨੇ, ਪਰ ਇਹਨਾਂ ਤੋਂ ਮੌਕਾ ਸਾਂਭਿਆ ਨਹੀਂ ਗਿਆ। ਜਿਹੜੇ ਵਾਅਦੇ ਕੀਤੇ ਤੇ ਉਹਨਾਂ ਦੇ ਪੂਰੇ ਨਹੀਂ ਉਤਰੇ ਇਹ।
ਨਹੀਂ, ਸਾਂਭਿਆ ਕਿਉਂ ਨਹੀਂ ਗਿਆ? ਇਹ ਤਾਂ ਕਹਿੰਦੇ ਨੇ ਵਾਅਦੇ ਅਸੀਂ ਬਹੁਤ ਪੂਰੇ ਕਰਤੇ, ਮੋਟਰਾਂ ਤੇ ਲਾਈਟ ਪੂਰੀ ਚੱਲ ਰਹੀ ਹੈ, ਬਿਜਲੀ ਬਿੱਲ ਮੁਆਫ ਕਰਤੇ, ਕਾਫੀ ਸਾਡੇ ਵਾਅਦੇ ਕੀਤੇ ਨੇ ਜਿਹੜੇ ਉਹ ਪੂਰੇ ਕੀਤੇ।
ਨਹੀਂ, ਬਿਲਕੁਲ ਨਹੀਂ ਹੋਏ, ਗਰਾਊਂਡ ਲੈਵਲ ਤੇ ਨਹੀਂ ਹੋਏ। ਲਾਈਟ ਨੂੰ ਕੀ ਕਰਾਂਗੇ ਇਕੱਲੀ ਅਸੀਂ, ਜਦੋਂ ਸਾਡੀ ਪੱਗ ਦੀ ਨਹੀਂ ਗੱਲ ਹੋ ਰਹੀ, ਸਾਡੀ ਹੋਂਦ ਦੀ ਨਹੀਂ ਹੋ ਰਹੀ, ਸਾਡੀ ਜਵਾਨੀ ਦੀ ਨਹੀਂ ਹੋ ਰਹੀ, ਸਾਡੇ ਮੁੰਡਿਆਂ ਤੇ NSA ਲਾ ਕੇ ਡਿਬਰੂਗੜ੍ਹ ਛੱਡਿਆ ਜਾ ਰਿਹਾ। ਅਸੀਂ ਇਕੱਲੀ ਲਾਈਟ ਕੀ ਕਰਨੀ ਆ? ਸਾਡਾ ਚੰਡੀਗੜ੍ਹ ਸਾਤੋਂ ਖੋਇਆ ਜਾ ਰਿਹਾ, ਸਾਡੇ ਪਾਣੀਆਂ ਦੀ ਲੁੱਟ ਹੋ ਰਹੀ ਹੈ ਸ਼ਰੇਆਮ।
ਅਸੀਂ ਇਕੱਲੇ ਲਾਈਟ ਨੂੰ ਕੀ ਕਰਾਂਗੇ?
ਬਿਲਕੁਲ, ਤੁਸੀਂ ਪੱਗ ਦੀ ਗੱਲ ਕੀਤੀ ਹੈ, ਪਰ ਤੁਸੀਂ ਆਪ ਪੱਗ ਬੰਨ੍ਹਦੇ ਨਹੀਂ, ਫਿਰ ਵੀ ਪੱਗ ਦੀ ਤੁਹਾਨੂੰ ਬਹੁਤ ਕਦਰ ਆ।
ਹਾਂਜੀ ਹਾਂ, ਬਿਲਕੁਲ ਜੀ, ਮਨ 'ਚ ਚਾਹਤ ਹੈਗੀ ਆ ਜੀ, ਇੱਕ ਦਿਨ ਸਿੱਖੀ ਸਰੂਪ 'ਚ ਆਉਣਾ ਅਸੀਂ ਨੇ। ਹਾਂਜੀ ਹਾਂ।
ਪਰਨਾ ਪੁਰਨਾ ਬੰਨ੍ਹ ਲੈਂਦੇ ਹੋ ਕਈ ਵਾਰੀ?
ਹਾਂਜੀ ਹਾਂ, ਬੰਨ੍ਹ ਲੈਂਦੇ ਜੀ।
ਇਹੀ ਇਨਸਾਨ ਹੈ ਜੀ ਜਿਹੜਾ ਇਸ ਨੌਜਵਾਨ ਪੀੜ੍ਹੀ ਨੂੰ ਸਿਰ ਦੇ ਉੱਤੇ ਸਾਡੇ ਤਾਜ ਸਜਾਏਗਾ ਤੇ ਨਸ਼ੇ ਤੋਂ ਦੂਰ ਕਰੇਗਾ। ਸਾਡਾ ਸਭ ਤੋਂ ਵੱਡਾ ਸਤਿ ਸ੍ਰੀ ਅਕਾਲ। ਸਾਡਾ
ਚੌਂਕੀਦਾਰ ਦਾ ਅਹੁਦਾ ਨਹੀਂ ਛੱਡਦਾ ਬੰਦਾ, ਚੌਂਕੀਦਾਰ ਦੇ ਅਹੁਦੇ ਤੇ ਬਹਿ ਜੇ। IPS DIG rank ਨੂੰ ਠੁੱਡਾ ਮਾਰਨਾ ਕੋਈ ਛੋਟੀ ਮੋਟੀ ਗੱਲ ਹੈ? ਆਪਣੇ ਨਹੁੰ ਕਢਾ ਤੇ, ਪੈਰਾਂ ਦੇ ਨਹੁੰ ਕਢਾ ਤੇ, ਤਸੀਹੇ ਝੱਲ ਲਏ। ਜਿੱਥੇ ਹੋਰ ਜਾਤੀ ਦੇ ਲੋਕ ਨੇ, ਜਿਵੇਂ ਮੰਨ ਕੇ ਚੱਲੋ ਆਪਣੇ ਪੰਜਾਬ 'ਚ, ਆਪਣੇ ਡਿਸਟ੍ਰਿਕਟ 'ਚ ਰਹਿਣਾ ਸੌਖਾ ਹੈ, ਆਪਦੀ ਜੇਲ੍ਹਾਂ 'ਚ ਰਹਿਣਾ ਸੌਖਾ ਹੈ, ਇਹਨਾਂ ਨੇ ਸਾਡੇ ਲਈ, ਸਾਡੀ ਕੌਮ ਲਈ ਪੂਨੇ ਤੱਕ ਜੇਲ੍ਹਾਂ ਕੱਟੀਆਂ।
ਠੀਕ ਹੈ, ਇਹ ਚੀਜ਼ ਦੇ ਫੈਨ ਹੋ ਤੁਸੀਂ ਪੂਰੇ ਮਾਨ ਸਾਹਿਬ?
ਬਿਲਕੁਲ ਜੀ, ਬਿਲਕੁਲ ਜੀ। ਅਸੀਂ ਮਾਨ ਸਾਹਿਬ ਨੂੰ ਬਹੁਤ ਵੱਡੀ ਲੀਡ ਤੇ ਜਿਤਾ ਕੇ ਲੈ ਕੇ ਜਾਵਾਂਗੇ ਜੀ ਉਰੋਂ।
ਕਿਹਾ ਇਹ ਵੀ ਜਾਂਦਾ ਸੀ ਕਿ ਜਿਮਨੀ ਚੋਣ ਦੇ ਹਾਲਾਤ ਤੇ ਜਿਹੜੇ ਉਹ ਕੁਝ ਹੋਰ ਤਰ੍ਹਾਂ ਦੇ ਤੇ ਕਿ ਅਕਾਲੀਆਂ ਨੇ, ਕਾਂਗਰਸੀਆਂ ਨੇ, ਸਾਰਿਆਂ ਨੇ ਵੋਟਾਂ ਪਾਤੀਆਂ ਕਿ ਹੁਣ ਮਾਨ ਸਾਹਿਬ ਦਾ ਠੀਕ ਠਾਕ ਰਹਿਣ ਵਾਲਾ, ਇਹ ਕਿਹਾ ਜਾਂਦਾ ਸੀ।
ਇਹ ਬਿਲਕੁਲ ਗਲਤ ਗੱਲ ਹੈ। ਮਾਨ ਸਾਹਿਬ ਦਾ ਆਪਦਾ ਕਿਰਦਾਰ ਹੈ, ਸੱਚੇ ਸੁੱਚੇ ਇਨਸਾਨ ਨੇ, ਸਾਰੀ ਉਮਰ ਆਪਦੇ ਧਰਮ ਵਾਸਤੇ, ਆਪਦੀ ਕੌਮ ਵਾਸਤੇ ਗਾਲਤੀ ਉਹਨਾਂ ਨੇ। ਇਹ ਲੋਕ ਕੁਛ ਕਹੀ ਜਾਣ ਵੀ ਸਾਡੀ ਸਮਰਥਕ ਨਾਲ ਹੋਇਆ, ਪਰ ਗੱਲ ਇਹ ਹੈ ਮਾਨ ਸਾਹਿਬ ਦਾ ਆਪਦਾ ਰੁਤਬਾ ਹੈ, ਆਪਦੀ ਗਟਸ ਹੈ ਮਾਨ ਸਾਹਿਬ ਦੀ।
ਠੀਕ ਹੈ, ਮੁਕਾਬਲਾ ਤੁਸੀਂ ਫਿਰ ਕਿਸ ਪਾਰਟੀ ਨਾਲ ਮੰਨਦੇ ਹੋ? ਜਿਵੇਂ ਸੁਖਪਾਲ ਸਿੰਘ ਖਹਿਰਾ, ਗੁਰਮੀਤ ਸਿੰਘ ਮੀਤ ਹੇਰ, BJP ਵੀ ਆ, ਸ਼੍ਰੋਮਣੀ ਅਕਾਲੀ ਤੋਂ ਇਕਬਾਲ ਸਿੰਘ ਝੁੰਦਾ ਵੀ ਨੇ, ਬਹੁਤ ਪਾਰਟੀਆਂ।
ਅਸੀਂ ਮੁਕਾਬਲਾ ਹੀ ਨਹੀਂ ਮੰਨਦੇ ਕਿਸੇ ਨਾਲ। ਸਾਡੀ ਜਿੱਤ ਕਲੀਅਰ ਹੈ, 100% ਹੈ। ਸਾਡਾ ਮੁਕਾਬਲਾ ਕਿਹਦੇ ਨਾਲ ਹੈ? ਸ਼ੇਰ ਦਾ ਕਦੇ ਗਿੱਦੜਾਂ ਨਾਲ ਮੁਕਾਬਲਾ ਹੋਇਆ?
ਠੀਕ ਹੈ, ਦੂਜੇ ਨੰਬਰ ਤੇ, ਤੀਜੇ ਨੰਬਰ ਤੇ?
ਹਾਂਜੀ ਸਰ।
ਦੂਜੇ ਤੀਜੇ ਤੇ ਕੌਣ ਆ?
ਸਾਨੂੰ ਇਹ ਚੀਜ਼ ਨਾਲ ਮੈਟਰ ਨਹੀਂ ਹੈਗਾ। ਅਸੀਂ ਤਾਂ ਮਾਨ ਸਾਹਿਬ ਦੇ ਹੱਕ 'ਚ ਖੜ੍ਹੇ ਹਾਂ। ਮਾਨ ਸਾਹਿਬ ਨੂੰ ਲੱਖ ਦੀ ਵੋਟ ਤੇ ਜਿਤਾ ਕੇ ਪਾਰਲੀਮੈਂਟ ਪਹੁੰਚਾਉਣਾ, ਜਿਹੜਾ ਜਾ ਕੇ ਸਾਡੇ ਕੱਦ ਦੀ ਗੱਲ ਕਰੂਗਾ, ਸਾਡੀ ਹੋਂਦ ਦੀ ਗੱਲ ਕਰੂਗਾ। ਹਾਂਜੀ।
ਤੁਲੇ ਹੋਏ ਹੋ ਫਿਰ ਤਾਂ ਪੂਰੇ, ਹੈ ਨਾ?
ਜਜ਼ਬਾਤੀ ਆ ਜੀ, ਪੂਰੇ ਅੰਦਰੋਂ ਤੁਲੇ ਹੋਏ ਆ, ਜਨੂੰਨ ਹੈ ਸਾਡੇ 'ਚ। ਹਾਂਜੀ, ਬਿਲਕੁਲ ਜੀ।
ਬਿਲਕੁਲ, ਨੌਜਵਾਨ ਬੜੇ ਕਾਇਮ ਨੇ ਜੀ, ਜੋਸ਼ ਹੈ ਬਹੁਤ ਹੈ।
ਦੇਖੋ, ਤੁਸੀਂ ਆਪ ਦੇਖਿਆ, ਦੇਖੋ, ਕਰੀਏ ਇੰਟਰਵਿਊ ਕਰੀਏ, ਕਿੰਨਾ ਉਤਸ਼ਾਹ ਹੈ ਬੱਚਿਆਂ ਦੇ ਵਿੱਚ। ਇਹ ਸਾਡਾ ਜਿਹੜਾ ਇਹ ਸੱਚਾ ਸਿਪਾਹੀ ਹੈ ਸਾਡਾ ਸਰਦਾਰ ਸਿਮਰਨਜੀਤ ਸਿੰਘ ਮਾਨ, ਇਹ ਜਿਹੜੀ ਨੌਜਵਾਨ ਪੀੜ੍ਹੀ ਹੈ, ਇੱਕ ਇਹੀ ਇੱਕ ਨੇਤਾ ਹੈ ਜਿਹੜਾ ਉਹਨਾਂ ਨੂੰ ਸਾਂਭ ਕੇ ਰੱਖੇਗਾ। ਸਾਡਾ ਮੁੱਦਾ ਹੀ ਸਿਰਫ ਇਹ ਹੈ ਵੀ ਨਸ਼ਾ ਖਤਮ ਕਰਨਾ। ਨਸ਼ਾ ਖਤਮ ਕਰਨ ਵਾਲਾ ਹੋਰ ਕੋਈ ਪਾਰਟੀ ਨਹੀਂ। ਸਾਨੂੰ ਉਮੀਦ ਸੀ, ਪਿੱਛੇ ਲੋਕਾਂ ਨੇ ਫਤਵਾ ਦਿੱਤਾ ਸੀ ਭਗਵੰਤ ਮਾਨ ਨੂੰ, ਪਰ ਉਸ ਤੋਂ ਵੀ ਜ਼ਿਆਦਾ ਨਸ਼ਾ ਹੋ ਗਿਆ। ਇੱਕ ਇਹੀ ਇਨਸਾਨ ਹੈ ਜਿਹੜਾ ਸਾਡੀ ਨੌਜਵਾਨ ਪੀੜ੍ਹੀ ਨੂੰ ਉਹ ਸਾਂਭੇਗਾ।
ਤੁਹਾਨੂੰ ਪਹਿਲਾਂ ਲੱਗਦਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਊਗੀ, ਨੱਥ ਪਾਉਣਗੇ, ਨਸ਼ੇ ਨੂੰ ਖਤਮ ਕਰਨਗੇ, ਜਿਹੜੇ ਮੁੱਦੇ ਨੇ ਉਹਨਾਂ ਨੂੰ ਹੱਲ ਕਰਨਗੇ? ਪਹਿਲਾਂ ਆਸ ਸੀ ਤੁਹਾਨੂੰ?
ਦੇਖੋ, ਆਸ ਇਹ ਸੀ ਵੀ ਲੋਕ ਬਦਲਾਅ ਚਾਹੁੰਦੇ ਸੀ ਦੋਵਾਂ ਪਾਰਟੀਆਂ ਤੋਂ, ਅਕਾਲੀਆਂ ਤੋਂ ਤੇ ਕਾਂਗਰਸ ਤੋਂ ਬਦਲਾਅ ਚਾਹੁੰਦੇ ਸੀ। ਲੋਕਾਂ ਨੂੰ ਉਮੀਦ ਬਹੁਤ ਸੀ। ਇੱਕ ਉਮੀਦ ਦੇ ਸਿਲਸਿਲੇ ਦੇ ਉੱਤੇ ਜਿਹੜਾ ਨੌਜਵਾਨ ਸੀ, ਉਹਨਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਵੀ ਸ਼ਾਇਦ ਕੋਈ ਸਾਡਾ ਹਾਲਾਤ ਬਦਲ ਜੇ, ਪਰ ਉਹਦੇ ਨਾਲੋਂ ਵੀ ਬਿਹਤਰ ਹਾਲਾਤ ਹੋ ਗਏ। ਇਸ ਕਰਕੇ ਨੌਜਵਾਨ ਜਿਹੜਾ ਬੱਚਾ, ਉਹ ਇਸ ਚੀਜ਼ ਦੇ ਉੱਤੇ ਬਿਲਕੁਲ ਤੁਲਿਆ ਹੋਇਆ ਵੀ ਅਸੀਂ ਇਸ ਵਾਰ ਵੀ ਬਹੁਤ ਵੱਡੀ ਲੀਡ ਦੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਦੇਖਿਓ, 5 ਸਾਲ ਦੇ ਵਿੱਚ ਤੁਹਾਨੂੰ ਰਿਕਾਰਡ ਤੋੜ ਬਦਲਾਅ ਪੰਜਾਬ ਦਾ ਕਰਕੇ ਦਿਖਾਉਣਗੇ।
ਬਿਲਕੁਲ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਗੱਲ ਇਹ ਕਹਿਣਾ ਚਾਹੁੰਦਾ, ਜਿਹੜਾ ਮੁੰਡਾ ਪੰਜਾਬ ਦੀ ਗੱਲ ਕਰਦਾ ਹੈ, ਜਿਵੇਂ ਲਾ ਲਓ ਦੀਪ ਸਿੱਧੂ ਸੀ, ਐਜੂਕੇਟਡ ਸੀ, ਸਿੱਧੂ ਮੂਸੇਵਾਲਾ ਸੀ, ਉਹ ਪੰਜਾਬ ਦੀ ਗੱਲ ਕਰਦਾ ਸੀ। ਉਹਨਾਂ ਨੂੰ ਕਿਸੇ ਨੂੰ ਐਕਸੀਡੈਂਟ ਨਾਲ ਮਰਾਇਆ ਜਾਂਦਾ ਹੈ, ਕਿਸੇ ਨੂੰ ਗੋਲੀ ਨਾਲ ਮਰਾਇਆ ਜਾਂਦਾ ਹੈ। ਭਾਈ ਅੰਮ੍ਰਿਤਪਾਲ ਸੀ, ਉਹ ਨਸ਼ੇ ਛਡਾਉਂਦੇ ਸੀ ਮੁੰਡੇ। ਦੇਖੋ ਜੀ, ਅੱਜ ਕੱਲ੍ਹ ਚਰਸ, ਸਮੈਕ, ਹੈਰੋਇਨ, ਆਪਾਂ ਨਸ਼ੇ ਗਿਣ ਵੀ ਨਹੀਂ ਸਕਦੇ ਕਿੰਨੇ ਪੰਜਾਬ ਦੇ ਵਿੱਚ ਪ੍ਰਫੁੱਲਤ ਨੇ। ਪਰ ਇੱਕੋ ਇੱਕ ਯੋਧਾ ਸੀਗਾ ਸਰਦਾਰ ਭਾਈ ਅੰਮ੍ਰਿਤਪਾਲ ਜੀ। ਇਹ ਸਰਕਾਰ ਦੀ ਅੱਖ 'ਚ ਆ ਗਿਆ ਵੀ ਇਹਨੇ ਮੁੰਡਿਆਂ ਨੂੰ ਚੰਗੇ ਰਾਹ ਤੋਰ ਲਿਆ, ਜਾਗਰੂਕ ਕਰ ਲਿਆ। ਹੁਣ ਯੂਥ ਆਪਦੇ ਰਾਜ ਭਾਗ ਲਈ ਵੋਟ ਪਾ ਰਿਹਾ। ਯੂਥ ਹੈ ਜਿਹੜਾ ਉਹ ਬਿਲਕੁਲ ਜਾਗ ਚੁੱਕਿਆ ਹੈ, ਇਹ ਝੂਠੇ ਲੀਡਰਾਂ ਤੋਂ, ਇਹ ਝੂਠੇ ਵਾਅਦਿਆਂ ਤੋਂ ਜਾਣੂ ਹੋ ਚੁੱਕਿਆ ਹੈ।
ਬਿਲਕੁਲ, ਖਡੂਰ ਸਾਹਿਬ ਵਾਲੀ ਸੀਟ ਨੂੰ ਕਿਵੇਂ ਦੇਖਦੇ ਹੋ? ਕੋਈ ਭਾਈ ਅੰਮ੍ਰਿਤਪਾਲ ਸਿੰਘ ਜਿੱਤਣਗੇ?
ਉਹ ਤਾਂ 100 ਦਾ 100 ਕਲੀਅਰ ਨੇ ਬਈ। ਹਾਂ, ਉਹ ਤਾਂ ਜਿੱਤ ਪੱਕੀ ਆ, ਬਸ ਐਲਾਨ ਹੋਣਾ ਬਾਕੀ ਆ ਉੱਥੋਂ ਤਾਂ।
ਅਸੀਂ ਤੁਹਾਡੇ ਚੈਨਲ ਰਾਹੀਂ ਜਿੰਨੇ ਵੀ ਪਬਲਿਕ ਸਾਡਾ ਸੁਣਦੀ ਹੈ, ਅਸੀਂ ਸਾਰਿਆਂ ਨੂੰ ਇਹੀ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਜੋ ਦੇਸ਼ ਵਾਸਤੇ ਲੜਦਾ, ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਬਹੁਤ ਨੌਜਵਾਨਾਂ ਵਾਸਤੇ ਘਾਲਾਂ ਘਾਲੀ ਹੈ। ਜਿੱਥੇ ਵੀ ਕਿਸੇ ਦੀ ਵੀ ਕੋਈ ਰਿਸ਼ਤੇਦਾਰੀ ਹੈ ਜਾਂ ਪਹੁੰਚ ਪੈਂਦੀ ਹੈ, ਉਹ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਨੂੰ ਵੱਧ ਤੋਂ ਵੱਧ ਵੋਟਾਂ ਦੇ ਜਿਤਾਓ। ਮੇਰਾ ਖਿਆਲ ਇੱਕ ਫਰੀਦਕੋਟ ਤੋਂ ਵੀ ਸਿੰਘ ਨੇ, ਉਹਨਾਂ ਨੂੰ ਵੀ ਸਾਡੀ ਅਪੀਲ ਹੈ ਕਿ ਉਹਨਾਂ ਨੂੰ ਵੱਧ ਤੋਂ ਵੱਧ ਜਾਓ। ਇਹਨਾਂ ਕਲਾਕਾਰਾਂ ਨੇ, ਨਚਾਰਾਂ ਨੇ ਸਾਨੂੰ ਕੁਝ ਨਹੀਂ ਦੇਣਾ ਹੈਗਾ। ਤੇ ਅਸੀਂ ਆਹ ਨੌਜਵਾਨ ਜਿੰਨੇ ਖੜੇ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਐਡਾ ਕੁ ਕੱਦ ਉੱਚਾ ਕਰ ਦਿਓ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਕਿ ਸਾਡੇ ਦਿੜਬੇ 'ਚ ਜਿਹੜਾ ਵੀ ਕੋਈ ਅੱਗੇ ਤੋਂ ਇਸ ਸੀਟ ਤੇ ਖਲੋਏਗਾ, 100 ਵਾਰੀ ਸੋਚ ਕੇ ਖਲੋਏ ਵੀ ਉੱਥੇ ਸਰਦਾਰ ਸਿਮਰਨਜੀਤ ਸਿੰਘ ਮਾਨ ਖੜਿਆ।
ਬਿਲਕੁਲ, ਤੁਹਾਨੂੰ ਕੀ ਲੱਗਦਾ ਜੇ ਸਿਮਰਨਜੀਤ ਸਿੰਘ ਮਾਨ ਮੈਂਬਰ ਪਾਰਲੀਮੈਂਟ ਬਣਦੇ ਨੇ, ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਬਣਦੇ ਨੇ, ਫਰੀਦਕੋਟ ਤੋਂ ਸਰਬਜੀਤ ਸਿੰਘ ਉਹ ਮੈਂਬਰ ਪਾਰਲੀਮੈਂਟ ਬਣਦੇ ਨੇ, ਕੀ ਲੱਗਦਾ ਕਿ ਪੰਜਾਬੀਆਂ ਦੀ ਆਵਾਜ਼ ਗੂੰਜੂ ਫਿਰ ਉੱਥੇ ਪੂਰੀ?
ਬਿਲਕੁਲ ਗੂੰਜੇਗੀ ਜੀ, ਬਿਲਕੁਲ ਗੂੰਜੇਗੀ। ਇਸ ਤੋਂ ਬਾਅਦ ਸਾਨੂੰ ਕੋਈ ਪਤਾ ਕੀ ਅੱਗੇ ਕੋਈ ਸਾਨੂੰ ਦਿਸਦਾ ਨਹੀਂ ਚਾਨਣਾ। ਇੱਕੋ ਇੱਕ ਇਨਸਾਨ ਨੇ ਜਿਹੜੇ ਇਕੱਠੇ ਹੋ ਕੇ ਹੱਲਾ ਮਾਰ ਕੇ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹਨੂੰ ਅੱਗੇ ਲਿਜਾਣਗੇ ਤੇ ਬਹੁਤ ਉੱਚਾ ਕੱਦ ਸਾਡਾ ਪੰਜਾਬ ਦਾ ਕਰਨਗੇ, ਕਿਉਂਕਿ ਸਾਡੀ ਜਿਹੜੀ ਸਿੱਖੀ ਹੈ, ਸਿੱਖੀ ਨੂੰ ਬਹੁਤ ਵੱਡਾ ਖਤਰਾ ਇਹਨਾਂ ਠੱਗ ਟੋਲਿਆਂ ਤੋਂ। ਇਹੀ ਇੱਕ ਇਨਸਾਨ ਨੇ ਜਿਹੜਾ ਸਾਡੀ ਜਿਹੜੀ ਸਿੱਖੀ ਹੈ, ਸਰੂਪ ਹੈ ਜਿਹੜਾ, ਇਹਨੂੰ ਸਾਂਭ ਕੇ ਰੱਖਣ।
ਠੀਕ ਹੈ। ਹਾਂ ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ?
ਸਰ, ਕਹਿਣਾ ਇਹ ਚਾਹੁੰਦਾ, ਜਿਹੜੀਆਂ ਵੀ ਇਹ ਜਦੋਂ ਸਾਡੇ ਯੋਧੇ ਜਾਣਗੇ ਪਾਰਲੀਮੈਂਟ 'ਚ, ਭਾਈ ਅੰਮ੍ਰਿਤਪਾਲ ਜੀ, ਲੱਖਾ ਸਿਧਾਣਾ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ, ਦਿੱਲੀ ਦੀਆਂ ਪੌੜੀਆਂ ਵੀ ਦੱਸਣਗੀਆਂ ਵੀ ਸਿੰਘ ਚੜ੍ਹੇ ਆ ਗੱਜ ਕੇ, ਜੱਚ ਕੇ ਦੱਸਣਗੇ, ਉੱਥੇ ਦੀ ਗੂੰਜ ਦੱਸੂਗੀ ਪਾਰਲੀਮੈਂਟ ਦੀ ਵੀ।
ਪੂਰਾ ਜੋਸ਼ ਆ ਵੀ ਉੱਥੇ ਗੂੰਜ ਗੁੰਜਾ ਦੇਣੀ ਆ ਪੂਰੀ।
ਅਸੀਂ ਇਹ ਚੀਜ਼ ਦੇ ਮਹਿਤਾਬ ਹੋ ਰਹੇ ਹਾਂ, ਉਤਾਵਲੇ ਹੋ ਰਹੇ ਹਾਂ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਸਿੱਖੀ ਸਰੂਪ 'ਚ ਜਾਣਗੇ, ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਜਾਣਗੇ, ਵੀ ਜਦੋਂ ਸਾਡੀ ਉੱਥੇ ਸਿੱਖਾਂ ਦੀ ਬਰੋਬਰ ਕੁਰਸੀ ਡਹਿਣ ਲੱਗੀ ਨਾ, ਸਾਡੇ ਹੱਕ ਪੰਜਾਬ ਨੂੰ ਇਹਨਾਂ ਯੋਧਿਆਂ ਨੇ ਲੈ ਕੇ ਦੇਣੇ ਆ, ਸਾਡੇ ਡਿਸਟ੍ਰਿਕਾਂ ਨੂੰ ਇਹਨਾਂ ਨੇ ਲੈ ਕੇ ਦੇਣੇ ਆ। ਹਾਂਜੀ ਹਾਂ।
ਬਿਲਕੁਲ, ਹੌਟ ਸੀਟ ਸੰਗਰੂਰ ਮੌਜੂਦ ਆ, ਜਿੱਥੇ ਸਿਮਰਨਜੀਤ ਸਿੰਘ ਮਾਨ ਉਮੀਦਵਾਰ ਨੇ। ਜਿਮਨੀ ਚੋਣ ਪਹਿਲਾਂ ਜਿੱਤੀ, ਦੂਜੀ ਵਾਰ ਫੇਰ ਲੜ ਰਹੇ ਨੇ ਲਗਾਤਾਰ ਤੇ ਇੱਕੋ ਪਾਰਟੀ ਤੋਂ ਲੜਦੇ ਨੇ। ਸਟੈਂਡ ਆ ਨੌਜਵਾਨਾਂ ਦਾ ਕਹਿਣਾ ਤੇ ਉਹਨਾਂ ਦੇ ਜਿਹੜੇ ਅਹੁਦੇਦਾਰ ਨੇ ਜਾਂ ਹੋਰ ਵੋਟਰ ਨੇ ਸੰਗਰੂਰ ਦੇ, ਉਹ ਮੰਨਦੇ ਨੇ ਕਿ ਸਿਮਰਨਜੀਤ ਸਿੰਘ ਮਾਨ ਦਾ ਇੱਕ ਸਟੈਂਡ ਆ, ਕਿਰਦਾਰ ਆ ਕਿ ਉਹਨਾਂ ਨੂੰ ਵੋਟਾਂ ਪਾ ਕੇ ਵੱਡੇ ਫਰਕ ਨਾਲ ਜਿਤਾਵਾਂਗੇ। ਅਤੇ ਦੂਜੇ ਪਾਸੇ ਖਡੂਰ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਲੋਕ ਸਭਾ ਹਲਕਾ ਫਰੀਦਕੋਟ ਤੋਂ ਕਿ ਵੱਡੇ ਫਰਕ ਨਾਲ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਦਿੱਲੀ ਭੇਜਾਂਗੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.